ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਖੁਸ਼ਦੀਪ ਦੇ ਕੋਲੋਂ, ਪਿੰਡ ਸੈਦੋਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਭਦੌੜ ਵੀ ਇਹਦੇ ਨੇੜੇ ਹੈ। ਵਪਾਰ ਦਾ ਕੰਮ ਆ ਦੱਸੋ ਤੇ ਪੁਰਾਣਾ ਹੀ ਵਪਾਰ ਇਹ ਕਰਦੇ ਆ। ਲਗਭਗ ਜੇ ਵੇਖੀਏ ਤਾਂ ਤੀਜੀ ਪੀੜ੍ਹੀ ਚੱਲ ਪਈ ਹੈ ਖੁਸ਼ਦੀਪ ਦੀ ਵਪਾਰ ਦੇ ਵਿੱਚ। ਅੱਜ ਤੁਹਾਨੂੰ ਲਗਭਗ ਸੱਤ ਕੁ ਨਗ ਦਿਖਾਊਂਗਾ। ਦੋ ਗਾਵਾਂ ਜਿਹੜੀਆਂ ਉਹ ਇੱਧਰ ਸੂਈਆਂ ਬਿਲਕੁਲ ਤਾਜ਼ੀਆਂ ਬੈਠੀਆਂ ਖੜੀਆਂ, ਇਹ ਤੁਹਾਨੂੰ ਦਿਖਾਉਣੀਆਂ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਜੱਚ ਜੂਗਾ ਉਹਨੂੰ ਕੋਲ ਖੜ ਕੇ ਦੇਖਣਾ ਤੁਹਾਡਾ ਹੱਕ ਹੈ। ਆ ਕੇ ਦੇਖਿਓ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਹਾਂ ਖੁਸ਼ਦੀਪ ਨੂੰ। ਖੁਸ਼ਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ ਸੱਤ ਨਗ ਦਿਖਾ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਗਾਂ ਤੇਰੇ ਬੈਕ ਸਾਈਡ ਤੇ ਖੜੀ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਜਗਜੀਤ ਵੀਰ, ਰਾਤ ਆਪਾਂ ਗੱਭਣਾਂ ਦਾ ਸੌਦਾ ਕਰਿਆ ਸੀਗਾ।
ਹੂੰ।
ਤੇ ਮੰਨ ਕੇ ਚੱਲੋ ਇਹ ਦੋ ਤਿੰਨ ਕੁ ਘੰਟਿਆਂ ਦੀ ਵਿੱਥ ਨਾਲ ਸੂਈਆਂ ਆਈਆਂ।
ਠੀਕ ਹੈ।
ਹਾਂਜੀ, ਆ ਸੂਈ ਸਵਾਈ ਆਈ ਆ, ਬਾਅਦ ਚ ਆ ਕੇ ਸੂਪੀ।
ਠੀਕ ਹੈ।
ਦੋਨਾਂ ਮਗਰੀ ਮੇਲ ਕਾਫ ਆ ਜੀ।
ਠੀਕ ਹੈ।
ਤੇ ਇੱਕ ਮੰਨ ਕੇ ਚੱਲੋ ਓਰੀਜਨਲ ਛੇ ਦੰਦ ਆ।
ਹੂੰ।
ਤੇ ਇੱਕ ਦੇ ਮੰਨ ਕੇ ਚੱਲੋ ਇੱਕ ਪਾਸਿਓਂ ਹਜੇ ਸੱਤ ਦੰਦ ਖੜੇ ਆ, ਉਹਨੂੰ ਚਾਹੇ ਜਵਾਨ ਮੰਨ ਲਓ, ਚਾਹੇ ਜਿਵੇਂ ਮਰਜ਼ੀ ਮੰਨ ਲਓ।
ਠੀਕ ਹੈ। ਕੀ ਰੇਟ ਰਹੂਗਾ ਜਿਹੜੀ ਤੇਰੇ ਮਗਰ ਪਾਸੇ ਖੜੀ ਗਾਂ?
ਬਈ ਕੱਲੀ ਕੱਲੀ ਦਾ ਰੇਟ ਸਵਾ ਸਵਾ ਲੱਖ ਰੁਪਈਆ ਵੈੜ ਦਾ।
ਹੂੰ।
ਜੇ ਕਿਸੇ ਨੇ ਜੋੜਾ ਇਕੱਠਾ ਲੈਣਾ ਜੀ, ਜੋੜਾ ਇਕੱਠਾ ਦੋ ਪੈਂਤੀ ਦਾ।
ਠੀਕ ਹੈ, ਤੋਰ ਦਈਏ ਇੱਕ ਇੱਕ ਕਰਕੇ।
ਹਾਂਜੀ।
ਦੋਸਤੋ, ਸਵਾ ਸਵਾ ਲੱਖ ਮਤਲਬ ਢਾਈ ਲੱਖ ਰੁਪਇਆ ਅੱਡੋ ਅੱਡ ਰੇਟ ਬਣਦਾ।
ਰਾਜੂ, ਇਹਨੂੰ ਖੋਲ ਲੈ, ਨਾਲ ਹੀ ਜੋੜਾ ਹੀ ਦਿਖਾਉਂਦੇ।
ਇਕੱਠੀਆਂ ਖਰੀਦ ਲੈਂਦੇ ਆ ਤਾਂ ਦੋ ਪੈਂਤੀ ਦਾ ਬਾਈ ਕਹਿੰਦਾ ਦੇ ਦਿਆਂਗੇ। ਥਣ ਹੱਥੀਂ ਚਵਾਈ ਵਾਲਾ ਢਾਂਚਾ ਇਹਦਾ ਤੁਸੀਂ ਦੇਖ ਲੈਣਾ, ਸੂਕੇ ਹਟੀ ਹੈ ਹਜੇ। ਹਵਾਨਾ ਜਿਹੜਾ ਉਹ ਜਿਹੜੀ ਤਿਆਰੀ ਉਹ ਤੁਸੀਂ ਇਹਦੀ ਦੇਖ ਲਓ। ਜਾਣ ਦੇ ਬਈ ਨੂੰ। ਦੋਨਾਂ ਨਾਲ ਹੀ ਬੱਚੇ ਵੱਛੇ ਐ ਤੇ ਦੋਨਾਂ ਦੇ ਹੀ ਥਣ ਹੱਥੀਂ ਚਵਾਈ ਵਾਸਤੇ ਸਹੀ ਹੈ।
ਪਾਸੇ ਹੋ ਡੈਡੀ, ਟਰੈਕਟਰ ਜਿਹਾ ਪਰਾਂ ਕਰ।
ਦੋ ਲੱਖ ਤੇ ਪੈਂਤੀ ਹਜ਼ਾਰ ਚ ਇਹ ਜੋੜਾ ਮਿਲ ਜੂਗਾ। ਕੱਲੀ ਕੱਲੀ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ, ਸਵਾ ਲੱਖ ਜਿਹੜੀ ਮਰਜ਼ੀ ਲੈ ਲਓ, ਇੱਕ ਦਾ ਰੇਟ
ਵੀ ਇੱਕ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਕੋਸ਼ਿਸ਼ ਰੱਖਿਆ ਕਰੋ ਵੀ ਕੋਲ ਆ ਕੇ ਗਾਵਾਂ ਖਰੀਦਣ ਦੀ ਜੀ।
ਸਹੀ ਹੈ। ਸੋ ਕੋਲ ਖੜ ਕੇ ਦੇਖਿਆ ਕਰੋ, ਫੇਰ ਖਰੀਦਿਆ ਕਰੋ ਪਸ਼ੂ, ਜ਼ਰੂਰੀ ਹੈ, ਵਾਰ-ਵਾਰ ਬੇਨਤੀ ਕਰੀਦੀ ਹੈ।
ਚੱਲ ਪਹਿਲਾਂ ਇਹਨੂੰ ਦਿਖਾ ਦੇ ਸਾਰਾ ਆਰਡਰ ਆਰਡਰ ਇਹਦਾ।
ਕਮਾਲਾ ਬਾਈ,
ਬੇਂਸ ਬੂੰਸ ਬਹੁਤ ਸੋਹਣੀਆਂ ਦੋਨੇ ਵਹਿੜਾਂ ਦੀ ਆਰਡਰ ਤੇ ਜੀ, ਅਗਾੜੀ ਪਿਛਾੜੀ। ਜਾਣੀ ਆਪਾਂ ਜ਼ਿਆਦੇ ਆਂਦੇ ਨਹੀਂ, ਚਾਹੇ ਹੱਥ ਦੀ ਚੁਆਈ ਤੇ ਮਿਲਕਿੰਗ ਕਰ ਲੇ ਕੋਈ, ਲੈ ਚੱਲ ਇਹਨੂੰ ਬਸ, ਤੇ ਚਾਹੇ ਜੀ ਊਂ ਮਸ਼ੀਨ ਨਾਲ ਮਿਲਕਿੰਗ ਕਰ ਲੇ ਦੋਨੇ ਵਹਿੜਾਂ ਦੀ।
ਲੈ ਚੱਲ ਬਾਈ। ਹੂੰ।
ਜਾਣੀ ਦੋਨੇ ਵਹਿੜਾਂ ਸੌਖਾ ਜਿਹੀ ਤੀਹ ਤੋਂ ਪਲੱਸ ਦੁੱਧ ਪਾਉਣ ਵਾਲੀਆਂ ਜੀ। ਜਿਹੜਾ ਇਹਨਾਂ ਦਾ ਬਾਡੀ ਸਟਰਕਚਰ ਆ, ਬਰੀਡ ਵਾਈਜ਼, ਅਗਾੜੀ ਪਿਛਾੜੀ। ਆ ਵੀ ਵਹਿੜ ਦਾ ਦੇਖੋ ਜੀ, ਕੋਈ ਭਲ ਭੁੱਲ ਨਹੀਂ ਹਜੇ ਆਰਡਰ 'ਚ ਇਹਨਾਂ ਨੇ ਕੋਈ ਐਵੇਂ ਵੀ ਪਾਈ ਵੀ, ਤੇ ਚੋਣ ਚਾਣ ਬਹੁਤ ਜ਼ਿਆਦਾ ਚੰਗੇ ਲੱਗੇ ਆ ਬੱਚਿਆਂ ਨੂੰ ਦੋਨਾਂ ਨੂੰ ਹੀ।
ਸੋ ਇਹ ਪਹਿਲੇ ਦੋ ਨੰਬਰਾਂ ਤੇ ਸੀ, ਇਹ ਤੋਂ ਬਾਅਦ ਚ ਦੋ ਜਰਸੀ ਪੱਖ ਦੀਆਂ ਵਹਿੜਾਂ। ਖੁਸ਼ਦੀਪ, ਡਿਟੇਲ ਇਹਨਾਂ ਦੀ ਬਈ।
ਇਹ ਜਗਜੀਤ ਵੀਰੇ ਮੰਨ ਕੇ ਚੱਲੋ ਵੀ ਦੁੱਧ ਦੰਦ ਹੀ ਮੰਨ ਲਓ, ਇਹ ਇੱਕ ਦਾ ਇੱਕ ਦੰਦ ਸਿੱਟਿਆ ਵਾ, ਇੱਕ ਦੇ ਸਿੱਟਿਆ ਨਹੀਂ ਹਜੇ ਕੋਈ ਵੀ ਦੰਦ, ਤੇ ਇਹਦਾ ਜਾਣੀ ਸਿੱਟਿਆ ਵਾਗਾ ਵੈੜ ਦਾ।
ਹੂੰ ਕਿੰਨੇ ਕਿੰਨੇ ਦਿਨ ਲੈ ਜਾਣਾ?
ਆ ਤਾਂ ਜਗਜੀਤ ਵੀਰੇ ਲਊਗੀ ਹਜੇ ਦਸ ਬਾਰਾਂ ਦਿਨ ਜੀ ਵੈੜ।
ਠੀਕ ਹੈ।
ਹਾਂਜੀ, ਇਹ ਪੰਜਾਹ ਜ਼ੀਰੋ ਬਾਹਠ ਦੀ ਆਪਣੇ ਘਰ ਦੀ ਵੱਛੀ ਹੋਈ ਆ ਜੀ।
ਦੂਜੀ? ਠੀਕ ਹੈ, ਜਿਹੜੀ ਦੂਜੀ ਹੈ?
ਤੇ ਆਹ ਵੈੜ ਅੱਜ ਆਈ ਹੋਈ ਆ ਜੀ ਆਪਣੇ ਕੋਲੇ।
ਹੂੰ
ਇਹ ਸ਼ਾਇਦ ਉਹ ਚਾਲੀ ਇੱਕ ਸੰਤਾਲੀ ਦੀ ਖਾਨੀ ਹੈ ਜਾਂ ਕੁਛ ਸੀਮਨ ਦੀ ਦੱਸਦੇ ਸੀਗੇ।
ਹੂੰ
ਬੰਦਿਆਂ ਕੋਲੇ ਵਧੀਆ ਬਰੀਡ ਦੀਆਂ, ਉਹਨਾਂ ਕੋਲ ਜਰਸੀ ਵੈੜਾਂ ਤੇ ਹੀ ਕੰਮ ਕਰਦੇ ਆ ਘਰੇ।
ਠੀਕ ਹੈ।
ਕੁਛ ਜਾਂ ਬੰਦੇ ਜਾਣਦੇ ਵੀ ਹੋਣਗੇ ਜੋ ਮੰਨ ਕੇ ਚੱਲੋ ਹੈਗੇ ਇਸ ਕਿੱਤੇ 'ਚ ਪੁਰਾਣੇ ਆ, ਵੀ ਆਪਾਂ ਪ੍ਰੋਪਰ ਐਡਰੈਸ ਦੱਸ ਦਿਆਂਗੇ ਬੰਦਿਆਂ ਦਾ।
ਹੂੰ ਰੇਟ ਕੀ ਰਹਿਣਾ ਇਹਨਾਂ ਦਾ?
ਰੇਟ ਜਗਜੀਤ ਵੀਰੇ ਜੇ ਕਿਸੇ ਨੇ ਜੋੜਾ ਇਕੱਠਾ ਲੈਣਾ ਜੀ, ਜੋੜਾ ਆਪਾਂ ਇਕੱਠਾ ਦੇ ਦਾਂਗੇ ਦੋ ਲੱਖ ਵੀਹ ਹਜ਼ਾਰ ਰੁਪਏ ਦਾ ਜੀ।
ਹਾਂ, ਠੀਕ ਹੈ।
ਕੱਲੇ ਕੱਲੀ ਦਾ ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ, ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਤੋਰੀ ਬਈ।
ਤੋਰ ਉਹਨੂੰ ਕੱਢ ਦੇ,
ਸੋ ਸੋ ਇਹ ਜੋੜਾ ਦੋ ਲੱਖ ਵੀਹ ਹਜ਼ਾਰ ਚ, ਕੱਲੀ ਕੱਲੀ ਦਾ ਰੇਟ ਤੁਹਾਨੂੰ ਅਲੱਗ ਤੋਂ ਦੱਸਤਾ ਹੈ।
ਲੈ ਚੱਲ ਤੋਰ ਦੇ। ਬਾਕੀ ਸੀਲ ਠੰਡੀਆਂ ਬਹੁਤ ਆ ਵਹਿੜਾਂ ਜੀ।
ਦੋਨੇ ਹੀ ਪਹਿਲਣ ਵਹਿੜਾਂ।
ਬਾਕੀ ਹਾਈਟ ਲੈਂਥ ਇੱਥੋਂ ਖੜਾ ਲਾ ਪੁੱਤ, ਜੱਜ ਕਰ ਲਓ ਬੱਚੀਆਂ ਦੀ ਵੀ ਆਏ ਨਹੀਂ ਵੀ ਕੋਈ ਜਰਸੀ ਦੇ ਵਿੱਚ ਮੀਡੀਅਮ ਹਾਈਟ ਵਾਲੀਆਂ ਨਹੀਂ, ਚੰਗੀ ਹਾਈਟ ਵਾਲੀਆਂ ਜੀ, ਫੁੱਲ ਚੰਗੀ ਹਾਈਟ ਵਾਲੀਆਂ ਵੱਡੀਆਂ ਵੱਛੀਆਂ ਹੈਗੀਆਂ। ਤੇ ਬਾਕੀ ਉਮਰ ਦੇ ਹਿਸਾਬ ਨਾਲ ਤਾਂ ਜ਼ਿਆਦਾ ਹੀ ਚੰਗੀ ਹਾਈਟ ਆ ਵਹਿੜਾਂ ਦੀ ਦੋਨਾਂ ਦੀ। ਅਗਾੜੀ ਪਿਛਾੜੀ ਅਗਾੜੀ ਨੋਟ ਕਰੋ ਜੀ ਵਹਿੜ ਦੀ, ਬਰਾਊਨ ਕਲਰ ਚ ਆ ਜਿਹੜੀ ਆ ਰੈੱਡ ਕਲਰ ਦੀ ਹੈਗੀ ਜਰਸੀ। ਤੇ ਬਾਕੀ ਅੱਜ ਕੱਲ ਬਲੈਕ ਕਲਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆ ਜੀ ਜਰਸੀ ਦੀ।
ਲੈ ਚੱਲੀ ਬਈ ਇਹਨੂੰ।
ਫੇਸ ਫੂਸ ਦੇਖੋ ਵੱਛੀ ਦਾ ਕਿੰਨਾ ਜ਼ਿਆਦਾ ਸੋਹਣਾ ਹੈਗਾ ਜੀ।
ਸੋ ਇਹਨੂੰ ਪਹਿਲਾਂ ਦੇਖ ਲਓ ਤੁਸੀਂ, ਇਹਦਾ ਰੇਟ ਸਵਾ ਲੱਖ ਹੈ। ਇੱਧਰ ਇੱਕ ਹੋਰ ਵਹਿੜ ਤੋਰੂਗਾ ਬਾਈ, ਚੱਲ ਲੈ ਚੱਲ, ਹਜੇ ਦਿਨ ਲੈਂਦੀ ਐ। ਸੋ
ਫੇਸ ਫੂਸ ਦੀ ਬਹੁਤ ਸੁਨੱਖੀ ਆ। ਬਾਕੀ ਜਗਜੀਤ ਵੀਰੇ ਅਗਾੜੀ ਦੇਖੋ ਇਹਦੀ, ਤੇ ਵੈੜ ਨੇ ਅਡਰ ਬਹੁਤ ਜ਼ਿਆਦਾ ਚੰਗਾ ਤਿਆਰ ਕਰਨਾ। ਜਿੱਦੇ ਤਿਆਰ ਹੋ ਗਈ ਨਾ ਵੱਛੀ, ਭਾਵੇਂ ਬੰਦਾ ਉਦੋਂ ਸੇਲ ਵੀ ਕਰ ਲੇ, ਯਾਨੀ ਅਡਰ ਦੀ ਅਗਾੜੀ ਅਗੂੜੀ ਬਹੁਤ ਸੋਹਣੀ ਹੈ।
ਇਦੋਂ ਅੱਗੇ ਤਿੰਨ ਇੱਧਰ ਵਹਿੜਾਂ ਖੜੀਆਂ। ਪਹਿਲੇ ਨੰਬਰ ਤੇ ਖੁਸ਼ ਦੀ ਵਹਿੜ।
ਇਹ ਜਗਜੀਤ ਵੀਰੇ ਫਸਟ ਆਫ ਆਲ ਵੀ ਤਿੰਨੇ ਹੀ ਪਹਿਲਣਾ ਜੀ।
ਹੂੰ
ਇਹ ਮੰਨ ਕੇ ਚੱਲੋ ਦੋ ਦੋ ਦੰਦ ਆ, ਉਹ ਚਾਰ ਦੰਦ ਆ ਜੀ।
ਠੀਕ ਹੈ।
ਹਾਂਜੀ
ਕੀ ਰੇਟ ਰਹੂਗਾ ਪਹਿਲੇ ਨੰਬਰ ਤੇ?
ਜਗਜੀਤ ਵੀਰੇ ਸਾਰਾ ਪ੍ਰੋਪਰ ਰਿਕਾਰਡ ਆਪਣੇ ਕੋਲੇ ਲਿਖਿਆ ਵਾ। ਸੱਤਵੀਂ ਜਨਰੇਸ਼ਨ ਇਹਦੀ ਤੇ ਜਿਹੜੀ ਪਰਲੀ ਸਾਈਡ ਖੜੀ ਆ ਇਹਦੀ ਇੰਪੋਰਟਡ ਬਲੱਡ ਲਾਈਨ ਦੀ ਆ, ਤੇ ਚੰਗੇ ਬੈਕਗ੍ਰਾਉਂਡ ਦੀਆਂ ਵਹਿੜਾਂ ਜੀ। ਇਹ ਵਹਿੜ ਆਪਾਂ ਦੇ ਦਾਂਗੇ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਏ ਦੀ ਜੀ। ਠੀਕ ਆ ਜੀ।
ਤੋਰ ਦੀਆਂ।
ਰੇਟ ਯਾਨੀ ਇਹਨਾਂ ਤਿੰਨਾਂ ਦਾ ਹੀ ਕੋਈ ਜ਼ਿਆਦਾ ਡਿਫਰੈਂਸ ਨਹੀਂ। ਜਿਹੜੀ ਆਹ ਵਹਿੜ ਆ ਜੀ, ਇਹ ਵੈੜ ਆਪਾਂ ਦੇ ਦਾਂਗੇ ਦੋ ਲੱਖ ਪੰਜ ਹਜ਼ਾਰ ਦੀ ਜੀ, ਤੇ ਆਹ ਵੈੜ ਆਪਾਂ ਦੇ ਦਾਂਗੇ ਇੱਕ ਲੱਖ ਪਚਾਸੀ ਹਜ਼ਾਰ ਦੀ ਜੀ।
ਹੂੰ ਜਿਹੜੀ ਆ ਵਿਚਾਲੇ ਆ ਇਹ ਵੈੜ ਤੋਰ ਕੇ ਦਿਖਾ ਦਈਏ।
ਤੋਰੀ ਪੁੱਤ।
ਸੋ ਦੋਸਤੋ, ਇਹ ਵੈੜ ਨੂੰ ਤੁਸੀਂ ਦੇਖੋ, ਦੋ ਲੱਖ ਤੇ ਪੰਜ ਹਜ਼ਾਰ ਦੀ ਇਹ ਵੈੜ ਮਿਲੂਗੀ। ਹਵਾਨਾ ਫਿਕਸ ਰੱਖੂਗੀ ਬਿਲਕੁਲ।
ਅਗਾੜੀ ਨੋਟ ਕਰੋ ਜਗਜੀਤ ਵੀਰੇ, ਜਿਹਨੂੰ ਆਪਾਂ ਕਹਿੰਦੇ ਨਾ ਧੁੰਨੀ ਕੋਲੋਂ ਅਡਰ ਚੱਲਦਾਗਾ। ਹਾਂਜੀ, ਅਗਾੜੀ ਦੀ ਡਿਜ਼ਾਈਨਿੰਗ, ਬਾਕੀ ਹਾਈਟ ਤੁਸੀਂ ਕੋਲ ਖੜੇ ਆ ਪਤਾ ਨਾ ਡੰਡਾ ਨਾ ਘੁਮਾ। ਹਾਈਟ ਦੇਖੋ ਵੀ ਫਸਟ ਟਾਈਮਰ ਵੱਛੀ ਦੀ ਐਡੀ ਹਾਈਟ ਤੇ ਖੜਾ ਲਾ ਪੁੱਤ। ਆਹ ਚੀਜ਼ ਦੀ ਚੜਾਈ ਚੜੂਈ ਜੀ ਤੇ ਬਰੀਡ ਵਾਈਜ਼ ਯਾਨੀ ਕੋਈ ਕੰਪਰੋਮਾਈਜ਼ ਨਹੀਂ ਵੱਛੀ ਦਾ। ਤੇ ਅਡਰ ਦੀ ਡਿਜ਼ਾਈਨਿੰਗ ਕਿੱਡੀ ਚੰਗੀ ਆ ਅਗਾੜੀ ਤੇ ਤੁਸੀਂ ਆਪ ਹੀ ਸਾਈਡ ਪੋਏ ਤੋਂ ਕੈਮਰਾ ਮਾਰ ਦਿਓ, ਪਰਲੀ ਸਾਈਡ ਤੋਂ ਵੀ, ਇਧਰੋਂ ਵੀ, ਠੀਕ ਆ ਜੀ। ਤੇ ਅਗਾੜੀ ਦੀ ਬਹੁਤ ਚੰਗੀ ਆ। ਖੜਾ ਲਈ ਪੁੱਤ ਇੱਥੇ ਹੀ। ਯਾਨੀ ਬਰੀਡ ਵਾਈਜ਼ ਆਪਣੀਆਂ ਤਿੰਨੇ ਹੀ ਆ ਜਿਹੜੀਆਂ ਵੱਡੀਆਂ ਵਹਿੜਾਂ ਐਚ ਐਫ ਆਪਾਂ ਲੈ ਚੱਲ ਲੈ ਚੱਲ ਧੱਕਾ ਕਰਦੀ ਆ। ਬਰੀਡ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ ਆਪਾਂ ਕਹਿ ਸਕਦੇ। ਥੋੜਾ ਜਿਹਾ ਆਪਾਂ ਆ ਵੀ ਚਲਾ ਕੇ ਦਿਖਾ ਦਿੰਦੇ ਆ, ਕਈ ਵਾਰ ਜੀ ਕਿਸੇ ਦੇ ਫੋਨ ਤੇ ਪਸੰਦ ਆ ਜਾਂਦੀ ਆ, ਫਿਰ ਉਹ ਵੀ ਤੋਰ ਲਈ ਪੁੱਤ ਇਦੂ ਬਾਅਦ ਚ।
ਤਿੰਨ ਨੰਬਰ ਵੀ ਖੋਲ ਲਿਆ।
ਇਹ ਵੀ ਦੋ ਦੰਦ ਆ ਜੀ ਬੱਚਾ, ਤੇ ਇਹਦੇ ਅੱਜ ਚੌਦਾਂ ਦਿਨ ਰਹਿ ਗਏ ਜੀ ਬਾਕੀ। ਹਾਈਟ 'ਚ ਆਪਣੇ ਕੋਲ ਜਿੰਨੀਆਂ ਵੀ ਖੜੀਆਂ ਤੇ ਸਟਰਕਚਰ ਵਾਈਜ਼ ਅੱਜ ਦੇ ਸਭ ਤੋਂ ਟੌਪ ਦੀ ਵੱਛੀ ਆ ਜੀ। ਇੱਥੋਂ ਗਰਦਨ ਦੇਖ ਲਓ, ਇਹਦਾ ਫੇਸ ਵਗੈਰਾ ਦੇਖ ਲਓ ਜੀ, ਬੈਕ ਸਾਈਡ ਤੋਂ ਪਿੱਠ ਪੁੜਾ ਦੇਖ ਲਓ। ਬਰੀਡ ਵਾਈਜ਼ ਨੋ ਕੰਪਰੋਮਾਈਜ਼ ਹੈ ਵੱਛੀ ਜੀ ਬਿਲਕੁਲ ਹੀ।
ਸੋ ਇਹ ਵੀ ਸੋ ਪਹਿਲਣ ਹੀ ਹੈ ਹਜੇ, ਭਲੂਣ ਕਾਫੀ ਪਾਈ ਬੈਠੀ ਹੈ, ਦਿਨ ਹਜੇ ਲੈਂਦੀ ਹੈ ਸੂਣ ਚ। ਲੈ ਚੱਲ ਖੁਸ਼ਦੀਪ ਇਹਨੂੰ ਵੀ। ਬਾਕੀ
ਅਗਾੜੀ ਗੂੜੀ ਜਗਜੀਤ ਵੀਰੇ ਇਹਦੀ ਵੀ ਬਹੁਤ ਸੋਹਣੀ ਆ, ਅੱਗਿਓਂ ਲੰਬੀ ਆ ਤੇ ਬਹੁਤ ਜ਼ਿਆਦਾ ਚੰਗੀ ਵੱਛੀ ਆ ਜੀ। ਜਿੱਦੇ ਤਿਆਰ ਹੋ ਗਈ ਕੋਈ ਕੀਮਤ ਹੀ ਨਹੀਂ ਰਹਿਣੀ ਇਹਦੀ ਵੀ।
ਕਮਾਲ ਆ ਬਈ। ਸੋ ਬਾਕੀ ਦੋਸਤੋ ਆ ਕੇ ਕੋਲ ਖੜ ਕੇ ਦੇਖੋ ਪਸ਼ੂ ਨੂੰ, ਜੱਜਮੈਂਟ ਕਰੋ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ। ਸੋ ਇਹਦਾ ਵੀ ਤੁਸੀਂ ਸਟਰਕਚਰ ਦੇਖ ਸਕਦੇ ਹੋ। ਲਈ ਚੱਲ ਬਈ। ਸੋ ਰੇਟ ਤੁਹਾਨੂੰ ਅਲੱਗ-ਅਲੱਗ ਵੀ ਦੱਸਦੇ ਆ, ਬਾਕੀ ਤੁਸੀਂ ਆ ਕੇ ਕੋਲ ਖੜ ਕੇ ਪਸ਼ੂ ਦੇਖ ਲੈਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਨਗ ਦੋਸਤੋ ਸੱਤ ਵਿਕਾਊ ਸੀ ਬਾਈ ਕੋਲ, ਸੱਤੇ ਹੀ ਤੁਹਾਨੂੰ ਦਿਖਾਤੇ। ਧੰਨਵਾਦ ਵੀਡੀਓ ਦੇਖਣ ਲਈ।